ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਆਗੂ ਰਜੀਵ ਸ਼ਰਮਾ ਜੀ, ਪੈਨਸ਼ਨਰ ਆਗੂ ਉੱਤਮ ਸਿੰਘ ਜੀ, ਲੀਲਾ ਰਾਮ ਜੀ, ਸਾਡੇ ਪੁਰਾਣੀ ਪੈਨਸ਼ਨ ਦੇ ਵਿੱਚ ਸਕੱਤਰ ਵਿੱਕੀ ਜੀ ਤੇ IT cell ਤੋਂ ਸਤਿ ਪ੍ਰਕਾਸ਼ ਜੀ, ਹੋਰ ਵੀ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਤੇ ਸਾਡੇ ਵਿਸ਼ੇਸ਼ ਕਰਕੇ ਮਿਡ ਡੇ ਮੀਲ ਭੈਣਾਂ ਤੇ ਮੁਲਾਜ਼ਮ ਸਾਥੀਓ, ਅੱਜ ਅਸੀਂ ਪੰਜਾਬ ਯੂਟੀ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ ਪੰਜ ਤੇ ਛੇ ਤਰੀਕ ਨੂੰ ਇਸ ਸਰਕਾਰ ਦੇ ਲਾਰਿਆਂ ਦੀ ਪੰਡ ਫੂਕ ਰਹੇ ਆ।
ਉਹ ਠੀਕ ਹੈ। ਮੈਂ ਤੇ ਕੜਾਹ ਵੀ ਨਹੀਂ ਬੋਲੀ ਜਾਂਦਾ ਨਹੀਂ ਉਹ ਗੱਲ।
ਪੰਡ ਕਿਉਂ ਫੂਕ ਰਹੇ ਆ? ਮੁੱਖ ਮੰਤਰੀ ਦੀ ਟਾਲ ਮਟੋਲ ਨੀਤੀ ਦੇ ਖਿਲਾਫ। ਜਿਹੜੇ ਮੁੱਖ ਮੰਤਰੀ ਕਹਿੰਦੇ ਸੀਗੇ ਬਈ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੇਰਾ ਪਿਓ ਮਾਸਟਰ ਸੀ, ਮੈਨੂੰ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਬਹੁਤ ਚੰਗੀ ਤਰ੍ਹਾਂ ਪਤਾ, ਮੇਰੇ ਤੋਂ ਵੱਧ ਕੇ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਕੋਈ ਨਹੀਂ ਜਾਣਦਾ। ਜਦੋਂ ਅਸੀਂ ਪੈਨਸ਼ਨ ਦੀ ਗੱਲ ਕਰਦੇ ਸੀ ਤਾਂ ਕਹਿੰਦੇ ਮੈਨੂੰ ਪਤਾ ਆ ਵੀ ਪੈਨਸ਼ਨ ਜਿਹੜੀ ਹੈ ਉਹ ਬੁਢਾਪੇ ਨੂੰ ਢੱਕਣ ਵਾਲੀ ਚਾਦਰ ਹੈ ਤੇ ਉਹਦੇ ਤੋਂ ਬਗੈਰ ਗੁਜ਼ਾਰਾ ਨਹੀਂ। ਜਿਵੇਂ ਹੀ ਸੱਤਾ 'ਚ ਆਏ, ਸਭ ਤੋਂ ਪਹਿਲਾਂ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਗੱਲ ਫੇਰ ਲਾਰਿਆਂ ਦੀ ਆ ਗਈ। ਦੋ ਸਾਲ ਹੋ ਚੱਕੇ ਚੱਲੇ ਆ ਨੋਟੀਫਿਕੇਸ਼ਨ ਹੋਣ ਨੂੰ, ਪਰ ਪੁਰਾਣੀ ਪੈਨਸ਼ਨ ਪੰਜਾਬ ਦੇ ਵਿੱਚ ਕਿਸੇ ਕਰਮਚਾਰੀ ਨੂੰ ਵੀ ਮਿਲੀ ਨਹੀਂ ਮਿਲੀ। ਜਿਹੜੇ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਐਨਪੀਐਸ ਤਹਿਤ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਹੈ। ਉਸ ਤੋਂ ਬਾਅਦ ਇੱਥੇ ਹੀ ਬਸ ਨਹੀਂ ਗਾ, ਹੋਰ ਵੀ ਹਰ ਵਰਗ ਨੂੰ ਲਾਰੇ ਆ। ਪਿੱਛੇ ਜਿਹਾ ਜਿਮਨੀ ਚੋਣ ਜਲੰਧਰ ਵੈਸਟ ਦੀ ਸੀਗੀ, ਅਸੀਂ ਲਗਾਤਾਰ ਸਾਰੇ ਜਥੇਬੰਦੀਆਂ ਸਾਂਝੇ ਫਰੰਟ ਦੇ ਮੰਚ ਹੇਠ ਪ੍ਰੋਗਰਾਮ ਦਿੱਤਾ ਕਿ ਇਸ ਮੁੱਖ ਮੰਤਰੀ ਨੂੰ ਘੇਰਿਆ ਜਾਏ। ਜਦੋਂ ਇਹ ਗੱਲ ਚੱਲੀ ਤਾਂ ਸਾਨੂੰ ਪਹਿਲੀ ਜੁਲਾਈ ਨੂੰ ਸੱਦਾ ਦਿੱਤਾ ਹੋਟਲ ਕਮਾਨਾ ਫਗਵਾੜੇ 'ਚ ਵੀ ਜਿੰਨੇ ਵੀ ਮੁਲਾਜ਼ਮ ਤੇ ਇਨਸੈਂਟਿਵ ਦੇ ਵਰਕਰ ਤੇ ਕੰਮ ਕਰਦੇ ਆ, ਇਹਨਾਂ ਸਾਰਿਆਂ ਦੇ ਮੁਸ਼ਕਲਾਂ ਦੇ ਹੱਲ ਲਈ ਆਓ ਬੈਠੀਏ, ਬਹਿ ਕੇ ਗੱਲ ਕਰੀਏ। ਅਸੀਂ ਵੀ ਸੋਚਿਆ ਵੀ ਚਲੋ ਮੁੱਖ ਮੰਤਰੀ ਜੀ ਬੁਲਾ ਰਹੇ ਆ। ਪਹਿਲੀ ਜੁਲਾਈ ਨੂੰ ਹੋਟਲ ਕਮਾਨਾ ਦੇ ਵਿੱਚ ਸਾਡੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕੱਲੀ ਕੱਲੀ ਗੱਲ ਤੇ ਅਸੀਂ ਚਰਚਾ ਕੀਤੀ। ਅਸੀਂ ਇਹ ਮੰਗ ਕੀਤੀ ਵੀ ਸਾਨੂੰ ਪੈਨਲ ਮੀਟਿੰਗ ਚਾਹੀਦੀ ਹੈ ਔਰ ਖੁੱਲਾ ਸਮਾਂ ਚਾਹੀਦਾ ਤਾਂ ਕਿ ਮੁਲਾਜ਼ਮ ਤੇ ਹੋਰ ਜਿਹੜੇ ਇਨਸੈਂਟਿਵ ਵਰਕਰ ਆ, ਹੋਰ ਜਿਹੜੀਆਂ ਮੰਗਾਂ ਸਾਡੀਆਂ, ਉਹਨਾਂ ਸੰਬੰਧੀ ਆਪਾਂ ਖੁੱਲ ਕੇ ਗੱਲ ਕਰ ਸਕੀਏ।
ਹਾਂ, ਪੌਣ ਆ ਪੌਣ।
ਉਹਦੇ ਤੇ ਗੱਲ ਕਰਨ ਲਈ ਜਦੋਂ ਉਹਨਾਂ ਨੇ ਸਾਨੂੰ ਪੱਚੀ ਤਰੀਕ ਦਿੱਤੀ, ਪੱਚੀ ਜੁਲਾਈ ਨੂੰ, ਕਹਿੰਦੇ ਵੀ ਪੱਚੀ ਜੁਲਾਈ ਨੋਟ ਕਰ ਲਓ, ਆਪਾਂ ਚੰਡੀਗੜ੍ਹ ਬਹਿ ਕੇ ਪੰਜਾਬ ਭਵਨ ਤੇ ਗੱਲ ਕਰਾਂਗੇ। ਪੱਚੀ ਜੁਲਾਈ ਨੂੰ ਅਸੀਂ ਉਡੀਕਦੇ ਰਹੇ, ਤੇਈ ਤਰੀਕ ਨੂੰ ਫਿਰ ਸਰਗਰਮੀਆਂ ਸ਼ੁਰੂ ਹੋਈਆਂ। ਪ੍ਰੈਸ ਵਾਲਿਆਂ ਨੇ ਖਬਰਾਂ ਲਾਈਆਂ ਵੀ ਮੁੱਖ ਮੰਤਰੀ ਨੇ ਮੀਟਿੰਗ ਦਿੱਤੀ, ਉਹ ਮੀਟਿੰਗ ਤੇ ਹੋਣੀ ਨਹੀਂ। ਫਿਰ ਜਲਦੀ ਜਲਦੀ ਤਤਫਲਤੇ 'ਚ ਇੱਕ ਹੋਰ ਲੈਟਰ ਜਾਰੀ ਕਰਤਾ ਵੀ ਹੁਣ ਮੀਟਿੰਗ ਜਿਹੜੀ ਤੁਹਾਡੀ ਹੈ ਉਹ ਦੋ ਤਰੀਕ ਨੂੰ ਹੋਏਗੀ, ਦੋ ਅਗਸਤ ਨੂੰ, ਪੱਚੀ ਦੀ ਜਗ੍ਹਾ ਦੋ ਨੂੰ ਹੋ ਗਈ। ਸੋ ਦੋ ਅਗਸਤ ਵੀ ਆ ਗਈ। ਦੋ ਅਗਸਤ ਨੂੰ ਹੁਣ ਜਿਹੜੀ ਮੀਟਿੰਗ ਹੈ ਉਹ ਸਾਨੂੰ ਫੇਰ ਪੱਤਰ ਆ ਗਿਆ ਬਾਈ ਅਗਸਤ ਨੂੰ। ਕਹਿਣ ਦਾ ਭਾਵ ਇਹ ਲਗਾਤਾਰ ਢਾਈ ਸਾਲ ਹੋ ਚੱਲੇ ਹੈ, ਸਾਨੂੰ ਲਗਾਤਾਰ ਲਾਰਿਆਂ ਦੇ ਲਾਰੇ ਮਿਲੇ ਹੈ, ਮੀਟਿੰਗ ਦੇ ਮੀਟਿੰਗ ਮਿਲੇ ਹੈ। ਹੁਣੇ ਮੈਨੂੰ ਆਂਦੇ ਆਂਦੇ ਇੱਕ ਇੰਟੈਲੀਜੈਂਸ ਵਾਲਿਆਂ ਦਾ ਫੋਨ ਆਇਆ ਸਾਥੀ ਦਾ ਕਿ ਮੁੱਖ ਮੰਤਰੀ ਜੀ ਕੱਲ ਆ ਰਹੇ ਹੁਸ਼ਿਆਰਪੁਰ, ਤੁਸੀਂ ਮੀਟਿੰਗ ਕਰਨਾ ਚਾਹੋਗੇ? ਮੈਂ ਕਿਹਾ ਅਸੀਂ ਮੀਟਿੰਗ ਨਹੀਂ ਕਰਨੀ। ਅਸੀਂ ਫੈਸਲਾ ਕਰ ਲਿਆ, ਅਸੀਂ ਹੁਣ ਮੀਟਿੰਗਾਂ ਨਹੀਂ ਇਸ ਮੁੱਖ ਮੰਤਰੀ ਨਾਲ ਕਰਨੀਆਂ। ਹੁਣ ਚਾਰ ਜਿਮਨੀ ਚੋਣਾਂ ਆ ਰਹੀਆਂ ਨੇ, ਸਾਰੇ ਯਾਦ ਰੱਖਿਓ, ਸਾਡੀ ਚੱਬੇਵਾਲ ਹਲਕੇ 'ਚ ਵੀ ਆ ਰਹੀ ਹੈ ਹੁਸ਼ਿਆਰਪੁਰ। ਆਪਾਂ ਮਿੱਥ ਕੇ ਜਾਣਾ ਆ ਵੀ ਹੁਣ ਆਪ ਦਾ ਜਿਹੜਾ ਝਾੜੂ ਹੈ ਉਹ ਕਿਤੇ ਨਹੀਂ ਚੱਲਣ ਦੇਣਾ। ਹੁਣ ਇਹਨੇ ਗੰਦ ਨਹੀਂ ਸਾਫ਼ ਕੀਤਾ। ਜਿਹੜੇ ਅਸੀਂ ਲੈ ਕੇ ਆਏ ਸੀਗੇ ਨਾ, ਸਾਰੇ ਅਸੀਂ ਸ਼ਾਮਲ ਸੀਗੇ, ਸਾਨੂੰ ਆਸ ਸੀ ਵੀ ਆਪ ਸਰਕਾਰ ਆਏਗੀ ਤਾਂ ਸਾਡੇ ਮਜ਼ਦੂਰ, ਮੁਲਾਜ਼ਮ ਤੇ ਕਿਸਾਨਾਂ ਦੀ ਗੱਲ ਸੁਣੇਗੀ, ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅੱਜ ਤੱਕ ਕੋਈ ਵੀ ਮੁਲਾਜ਼ਮ ਹਿੱਤ ਦਾ ਕੰਮ ਕੋਈ ਨਹੀਂ ਹੋਇਆ। ਉਲਟਾ ਸਮਾਂ ਕੇ ਸਾਡੇ ਤੇ ਕਈ ਪ੍ਰਕਾਰ ਦੇ ਜਿਹੜੇ ਆ ਪਹਿਲਾਂ ਦੇ ਕਾਂਗਰਸ ਵੇਲੇ ਦੇ ਸਾਡੇ ਤੇ ਜਜ਼ੀਆ ਟੈਕਸ ਚੱਲਦੇ ਸੀਗੇ, ਉਹ ਊਂ ਦੇ ਊਂ ਹੀ ਚੱਲ ਰਹੇ ਆ। ਈਵਨ ਇੱਕ ਨਵਾਂ ਬਦਲਾਵ ਆ ਗਿਆ, ਬਦਲਾਵ ਦੇ ਨਾਂ ਤੇ ਸਰਕਾਰ ਲਿਆਂਦੀ, ਬਦਲਾਵ ਇਹ ਆ ਗਿਆ ਵੀ ਹੁਣ ਤਨਖਾਹਾਂ ਸਾਡੀਆਂ ਲੇਟ ਹੋਣ ਲੱਗ ਪਈਆਂ, ਪੈਨਸ਼ਨਾਂ ਲੇਟ ਹੋਣ ਲੱਗ ਪਈਆਂ। ਬਿਜਲੀ ਮੁਲਾਜ਼ਮ ਵਾਲਿਆਂ ਨੂੰ ਕਹਿਤਾ ਸੀ ਵੀ ਪੰਦਰਾਂ ਤਰੀਕ ਤੱਕ ਤੁਹਾਨੂੰ ਤਨਖਾਹ ਮਿਲਣੀ ਹੈ, ਉਹਨਾਂ ਨੇ ਧਰਨੇ ਮਾਰੇ ਤਾਂ ਕਿਤੇ ਜਾ ਕੇ ਤਨਖਾਹ ਪਈ। ਇਹੋ ਜਿਹੀ ਨੌਬਤ ਆ ਚੁੱਕੀ ਹੈ ਪੰਜਾਬ ਦੀ। ਔਰ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਜਿਹੜੀ ਹੈ ਲਗਾਤਾਰ ਭਾਰੀ ਹੋ ਹੋ ਰਹੀ ਹੈ। ਇੱਥੋਂ ਸਾਫ਼ ਝਲਕਦਾ ਆ ਵੀ ਜਿਹੜੀ ਸਰਕਾਰ, ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਮੁਲਾਜ਼ਮਾਂ ਜਾਂ ਆਮ ਪੰਜਾਬੀਆਂ ਦੇ ਹਿੱਤਾਂ ਦੇ ਪ੍ਰਤੀ ਨਹੀਂ। ਔਰ ਇਹਨਾਂ ਨੇ ਜਦੋਂ ਜਾਣਾ, ਮੈਨੂੰ ਲੱਗਦਾ ਇਹ ਵੀ ਪੰਜਾਬ ਦਾ ਜਿਹੜਾ ਟੋਟਲ ਬਜਟ ਹੋਣਾ ਉਹ ਕਰਜ਼ੇ ਦੀ ਵਿਆਜ ਦੀਆਂ ਕਿਸ਼ਤਾਂ ਦੇਣ ਦੀ ਮੋੜਨ ਤੇ ਹੀ ਸਾਡਾ ਚੱਲ ਜਾਇਆ ਕਰਨਾ, ਕਿਸੇ ਪੰਜਾਬੀ ਨੂੰ ਰਾਹਤ ਨਹੀਂ ਮਿਲਣੀ। ਕੱਲੀ ਇੱਥੇ ਹੀ ਨਹੀਂ, ਸਮਾਂ ਸਾਡਾ ਅੱਜ ਰਲ ਮਿਲ ਕੇ ਇਕਜੁੱਟ ਹੋ ਕੇ ਲੜਾਈ ਲੜਨ ਦਾ ਏ। ਜਿੱਥੇ ਪੰਜਾਬ ਸਰਕਾਰ ਲਗਾਤਾਰ ਸਾਡੇ ਹਿੱਤਾਂ ਨੂੰ ਅਣਗੌਲਿਆ ਕਰ ਰਹੀ ਹੈ, ਉੱਥੇ ਕੇਂਦਰ ਸਰਕਾਰ ਵੀ ਇੱਕ ਸ਼ੋਸ਼ਾ ਛੱਡ ਰਹੀ ਹੈ। ਟੀ ਵੀ ਸੋਮਨਾਥਨ ਜਿਹੜੇ ਕੇਂਦਰੀ ਵਿੱਤ ਸਕੱਤਰ ਨੇ, ਉਹਨਾਂ ਦੇ ਹੇਠ ਜਿਹੜੀ ਹੈ ਮੋਦੀ ਨੇ ਇੱਕ ਇਸ ਚੋਣਾਂ ਤੋਂ ਪਹਿਲਾਂ, ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਇੱਕ ਕਮੇਟੀ ਬਣਾਈ ਸੀ। ਉਹ ਕਮੇਟੀ ਕਹਿ ਰਹੀ ਹੈ ਵੀ ਅਸੀਂ ਐਨਪੀਐਸ ਤਹਿਤ ਹੀ ਓਪੀਐਸ ਦੇ ਦੇਣੀ, ਇਹ ਸੰਭਵ ਨਹੀਂ। ਅਸੀਂ ਪਹਿਲਾਂ ਵੀ ਇਹਦਾ ਵਿਰੋਧ ਕੀਤਾ, ਸਾਨੂੰ ਜਿਹੜੀ ਦੋ ਹਜ਼ਾਰ ਚਾਰ ਤੋਂ ਪਹਿਲ ਦੀ ਪੈਨਸ਼ਨ ਹੈ, ਸਾਨੂੰ ਉਹ ਪੈਨਸ਼ਨ ਚਾਹੀਦੀ ਹੈ। ਸਾਨੂੰ ਇਸ ਪੈਨਸ਼ਨ ਦੇ ਐਨਪੀਐਸ, ਸਾਨੂੰ ਪਤਾ ਹੈ ਵੀ ਐਨਪੀਐਸ ਜਿਹੜੀ ਹੈ, ਉਹਦੇ ਵਿੱਚ ਮੁਲਾਜ਼ਮਾਂ ਦੇ ਹਿੱਤ ਕਦੇ ਵੀ ਸੁਰੱਖਿਅਤ ਨਹੀਂ। ਉਹ ਰਿਪੋਰਟ ਕਦੇ ਵੀ ਆ ਸਕਦੀ ਹੈ। ਮੈਂ ਆਪਣੇ ਮੁਲਾਜ਼ਮ ਵੀਰਾਂ ਨੂੰ ਅਪੀਲ ਕਰਾਂਗਾ, ਉਹ ਜਿੱਦੀ ਰਿਪੋਰਟ ਸਾਰਵਜਨਿਕ ਹੁੰਦੀ ਹੈ, ਉਹਦਾ ਡਟ ਕੇ ਵਿਰੋਧ ਕਰੀਏ। ਤੇ ਦੂਸਰੇ ਨੰਬਰ ਤੇ ਇਹ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਏ, ਜਿਹਨੇ ਮੈਂ ਸਮਝਦਾ ਵੀ ਹਜੇ ਤੱਕ ਇੱਕੋ ਬਦਲਾਅ ਆਇਆ ਵੀ ਮੁੱਖ ਮੰਤਰੀ ਜੀ ਦਾ ਵਿਆਹ ਹੋ ਗਿਆ, ਬਾਕੀ ਦਾ ਕੋਈ ਬਦਲਾਅ ਆਇਆ ਨਹੀਂ। ਇੰਨਾ ਕੁ ਬਦਲਾਅ ਜ਼ਰੂਰ ਸਾਨੂੰ ਪੰਜਾਬ 'ਚ ਦੇਖਣ ਨੂੰ ਮਿਲਿਆ। ਬਾਕੀ ਜਿੰਨੇ ਕੈਬਨਿਟ ਮੰਤਰੀ ਵੀ ਸਾਰੇ ਹੀ ਵਿਆਹੇ ਗਏ ਆ, ਤਕਰੀਬਨ ਪੋਤਿਆਂ ਦੇ ਹੋ ਗਏ ਜਿਹੜੇ ਕੁਆਰੇ ਸੀਗੇ। ਸੋ ਬਾਕੀ ਹਾਲੇ ਤੱਕ ਸਾਨੂੰ ਜ਼ਮੀਨੀ ਪੱਧਰ ਤੇ ਕੋਈ ਬਦਲਾਅ ਨਹੀਂ ਨਜ਼ਰ ਆਇਆ। ਸੋ ਇਸ ਕਰਕੇ ਸਾਰੇ ਆਪਾਂ ਇਕਜੁੱਟ ਹੋਈਏ। ਸਾਥੀ ਕਰਕੇ ਗਏ ਆ ਗੱਲਾਂ, ਸਾਡਾ ਬਹੁਤ ਕੁਝ ਬਕਾਇਆ, ਸਾਡਾ ਬਹੁਤ ਕੁਝ ਰਹਿੰਦਾ। ਮੈਂ ਦੱਸਾਂਗਾ ਤਾਂ ਲਿਸਟ ਬੜੀ ਲੰਬੀ ਹੋ ਜੇ, ਗਰਮੀ ਬਹੁਤ ਹੈ, ਪਰ ਤੁਸੀਂ ਇਸ ਭਰੀ ਗਰਮੀ 'ਚ ਵੀ ਆਏ ਆ, ਮੈਂ ਸਲਾਮ ਕਰਦਾ। ਤੁਸੀਂ ਜਾਗਦੇ ਜ਼ਮੀਰ ਵਾਲੇ ਆਪਣੇ ਹੱਕ ਹਕੂਕ ਦੀ ਲੜਾਈ ਲਈ ਅੱਜ ਖੜੇ ਆ। ਜਦੋਂ ਤੱਕ ਤੁਸੀਂ ਖੜੇ ਆ, ਇਹ ਸਰਕਾਰਾਂ ਸਾਡੀਆਂ ਕੁਝ ਨਹੀਂ ਵਿਗਾੜ ਸਕਦੀਆਂ, ਕਿਉਂਕਿ ਸਾਡੇ ਕੋਲ ਸਭ ਤੋਂ ਵੱਡੀ ਜਿਹੜੀ ਏਕਤਾ ਹੁੰਦੀ ਹੈ, ਲੋਕ ਏਕਤਾ ਹੁੰਦੀ ਹੈ। ਅਗਰ ਅਸੀਂ ਇਕਜੁੱਟ ਹੋ ਗਏ ਤਾਂ ਇਹਨਾਂ ਹਾਕਮਾਂ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਉਹ ਸਾਡੇ ਹੱਕ ਜਿਹੜੇ ਆ, ਬਣਦੇ ਹੱਕ ਸਾਨੂੰ ਨਾ ਦੇਣ। ਪਰ ਗੱਲ ਅੱਜ ਸਮੇਂ ਦੀ ਲੋੜ ਹੈ ਵੀ ਸਮੇਂ ਦੀ ਇਤਿਹਾਸਕ ਲੋੜ, ਵਿਸ਼ਾਲ ਏਕਤਾ, ਤਿੱਖੇ ਘੋਲ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ।
ਅਸੀਂ ਉਸੇ ਤਰ੍ਹਾਂ ਹੀ ਜਿਹੜਾ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸਾਥੀ ਆਏ ਨੇ, ਸਾਥੀਆਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਵੀ ਕੋਈ ਜ਼ਿਲ੍ਹੇ ਵੱਲੋਂ, ਕੋਈ ਸਟੇਟ ਵੱਲੋਂ ਕੋਈ ਸਾਨੂੰ ਪ੍ਰੋਗਰਾਮ ਮਿਲਦਾ, ਅਸੀਂ ਉਸ ਇਸੇ ਤਰ੍ਹਾਂ ਹੀ ਜਿਵੇਂ ਅੱਜ ਅਸੀਂ ਇੱਥੇ ਆ ਕੇ ਪੰਜਾਬ ਸਰਕਾਰ ਦੇ ਨਾਰਿਆਂ ਦੀ ਪੰਡ ਜਿਹੜੀ ਆ ਅਸੀਂ ਇੱਥੇ ਫੂਕ ਰਹੇ ਹਾਂ, ਉਸੇ ਤਰ੍ਹਾਂ ਹੀ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਸਾਨੂੰ ਮਿਲਣਾ, ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਰਾਜ ਪੱਧਰੀ ਜਿਹੜਾ ਪ੍ਰੋਗਰਾਮ ਜਿਹੜਾ ਕਰਨਾ ਪਿਆ ਤੇ ਅਸੀਂ ਉਹ ਵੀ ਕਰਨਾ। ਤੇ ਜਿਵੇਂ ਕਿ ਸਾਨੂੰ ਜਸਵੀਰ TALWARA ਨੇ ਦੱਸਿਆ ਕਿ ਆਉਣ ਵਾਲੀਆਂ ਚਾਰ ਪੰਜ ਚੋਣਾਂ ਦੇ ਵਿੱਚ ਖਾਸ ਕਰਕੇ, ਚਲੋ ਬਾਕੀ ਤਾਂ ਇੱਕ ਮਾਝੇ ਵਾਲੇ ਪਾਸੇ ਹੈ, ਇੱਕ ਮਾਲਵੇ ਵਾਲੇ ਪਾਸੇ ਹੈ, ਲੇਕਿਨ ਆਪਣੀ ਦੁਆਬੇ ਦੀ ਜਿਹੜੀ ਚੱਬੇ ਵਾਲੀ ਜਿਹੜੀ ਸੀਟ ਹੈ, ਉਹ ਅਸੀਂ ਤਹੱਈਆ ਕਰਨਾ ਕਿ ਅਸੀਂ ਉਸ ਹਲਕੇ ਦੇ ਵਿੱਚ ਜਾ ਕੇ ਅਸੀਂ ਝੰਡਾ ਮਾਰਚ ਕਰਾਂਗੇ ਤੇ ਪੰਜਾਬ ਸਰਕਾਰ ਦੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਇਹਨਾਂ ਦੀ ਜਿਹੜੀਆਂ ਜਿਹੜੀ ਪੋਲ ਅਸੀਂ ਜ਼ਰੂਰ ਖੋਲਾਂਗੇ। ਸੋ ਇਸ ਅੱਤ ਦੀ ਗਰਮੀ ਦੇ ਵਿੱਚ ਤੁਸੀਂ ਇੱਥੇ ਆਏ ਹੋ, ਤੁਹਾਡੇ ਇੱਥੇ ਆਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਆਸ ਕਰਦਾ ਅਸੀਂ ਆਸ ਕਰਦੇ ਹਾਂ ਜਥੇਬੰਦੀ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸੇ ਤਰ੍ਹਾਂ ਹੀ ਜਿਹੜਾ ਜਥੇਬੰਦੀ ਸਾਥ ਦਿੰਦੇ ਰਹੋਗੇ। ਧੰਨਵਾਦ ਸਾਥੀਓ।